ਫੜ ਫੁੜ ਕੇ ਪੈਸੇ ਕਿਸੇ ਤੋਂ ਬਣਾਇਆ ਸੀਗਾ?
ਸਰ, ਹਾਂਜੀ ਹਾਂਜੀ ਸਰ, ਅੱਜ ਪੰਜ ਛੇ ਮਹੀਨੇ ਹੋਇਆ ਬਣਾਏ ਤੇ ਸਾਰਾ ਬੇੜਾ ਗਰਕ ਹੋ ਗਿਆ।
ਔਖਾ ਬਣਾਇਆ ਸੀ? ਰੋ ਨਾ ਮੇਰੇ ਵੀਰ, ਕੋਈ ਗੱਲ ਨਹੀਂ, ਮਹਾਰਾਜ ਭਲੀ ਕਰਨਗੇ, ਸਭ ਠੀਕ ਹੋ ਜਾਊਗਾ। ਕਰਜ਼ਾ ਹੈ?
ਸਾਰਾ ਵਿਆਜੂ ਚੁੱਕ ਕੇ ਪੈਸੇ ਲਿਆ ਕੇ ਤੇ ਫਿਰ ਮਤਲਬ ਮਕਾਨ ਬਣਾਇਆ ਸੀ।
ਚੱਲ ਰੋ ਨਾ ਮੇਰੇ ਵੀਰ, ਕੋਈ ਗੱਲ ਨਹੀਂ, ਤਕੜਾ ਹੋ ਤੂੰ।
ਹਾਂਜੀ
ਇਹ ਘਰ ਦੀ ਆਪਦੀ ਨੂੰ ਕਿਵੇਂ ਤਕੜਾ ਕਰੇਂਗਾ ਜੇ ਤੂੰ ਹੀ ਰੋਣ ਲੱਗ ਜਾਏਗਾ ਤਾਂ?
ਸਰ, ਦਿਲ ਤਾਂ ਦੁਖਦਾ ਹੀ ਹੈ, ਮਗਰ ਔਖੇ ਹੋ ਕੇ ਪਾਏ ਦਾ ਤੇ।
ਜਿੰਨਾ ਸਮਾਨ ਸਾਰਾ ਖਰਾਬ ਹੋ ਗਿਆ, ਮੁੜ ਕੇ ਕਿੱਥੋਂ ਲੈਣਾ ਸੀ? ਮੁੜ ਕੇ ਨਹੀਂ ਇਹ ਸਾਡੇ ਕੋਲ ਲੈਣ ਹੀ ਨਹੀਂ ਹੋਣਾ।
ਕਦੇ ਦਿਹਾੜੀ ਲੱਗਦੀ ਹੈ ਸਰ, ਕਦੇ ਨਹੀਂ ਲੱਗਦੀ। ਪਿੰਡ ਥਾਂ ਆ, ਪਿੰਡਾਂ ਥਾਵਾਂ ਦੇ ਵਿੱਚ ਇੰਨਾ ਕੰਮ ਵੀ ਹੈ ਨਹੀਂ।
ਅੱਗੇ ਗਰੀਬੀ, ਹੋਰ ਜ਼ਿਆਦਾ ਗਰੀਬ ਹੋ ਗਏ ਅਸੀਂ।
ਕਿੱਥੋਂ ਤੱਕ ਪਾਣੀ ਆ ਗਿਆ ਸੀ ਇਹ?
ਸਰ, ਇਹ ਉਹ ਉੱਪਰ ਤੱਕ ਪਾਣੀ ਜਾਂ ਗੱਦਿਆਂ ਤੋਂ ਵੀ ਉੱਪਰ ਤੱਕ ਪਾਣੀ।
ਗੱਦਿਆਂ ਤੋਂ ਉੱਤੋਂ ਤੱਕ ਸੀਗਾ?
ਹਾਂਜੀ ਹਾਂਜੀ, ਇਹ ਤਰੇ ਦਾ ਹੀ ਸਾਰਾ ਕੁਝ ਮੁੰਦਾ ਹੋ ਗਿਆ ਤੇ ਇਹ ਫਿਰ ਆ ਕੇ ਰੱਖਿਆ ਚੁੱਕ।
ਤੇ ਤੁਸੀਂ ਕਿਵੇਂ ਬਚੇ, ਜਾਨ ਕਿਵੇਂ ਬਚਾਈ?
ਸਾਰਾ ਹੀ ਮਤਲਬ ਕਿ ਜਦੋਂ ਪਾਣੀ ਆਇਆ, ਅਸੀਂ ਤੁਸੀਂ ਤੇ ਚੱਲ ਗਏ, ਫਿਰ ਬਾਅਦ ਸਰਪੰਚ ਦੇ ਘਰ ਚਲੇ ਗਏ।
ਹੂੰ
ਉਹਨਾਂ ਨੇ ਸਰਪੰਚ ਨੇ ਬੁਲਾ ਲਿਆ ਕਿ ਇੱਥੇ ਆ ਜਾਓ ਤੁਸੀਂ, ਤੁਹਾਡਾ ਬਹੁਤਾ ਬੁਰਾ ਹਾਲ ਹੈ। ਮੈਂ ਬੱਚੇ ਲੈ ਕੇ ਉੱਥੇ ਚਲ ਗਿਆ। ਮੇਰੇ ਕੋਲ ਤਰਪਾਲ ਲਾਉਣ ਜੋਗੇ ਵੀ ਨਹੀਂ ਪੈਸੇ ਸੀ ਤੇ ਮੈਂ ਕਿਸੇ ਦੇ ਤਰਪਾਲ ਦੇ ਵਿੱਚ ਇੱਕ ਮੰਜਾ ਡਾਹਿਆ ਦਾ ਉੱਥੇ। ਹਜੇ ਮੇਰਾ ਇੱਕ ਛੋਟਾ ਵੱਡਾ ਬ- ਲੜਕਾ, ਉਹ ਵੀ ਸਰ ਬੜਾ ਮਤਲਬ ਦਿਮਾਗ ਤੋਂ ਇੱਦਾਂ ਹੀ ਆ, ਉਹਦਾ ਵੀ ਟ੍ਰੀਟਮੈਂਟ ਚੱਲਣ ਡੇ ਦਾ ਸੀ। ਉਹਦੀ ਬ- ਜੋ ਵੀ ਕੰਮ ਮਤਲਬ ਪੇਪਰ ਪੂਪਰ ਹੀ ਸਾਰੇ ਗਿੱਲੇ ਰੋੜ ਰੋੜ ਕੇ ਦੱਸਦੇ ਰਹੇ ਹਾਂ ਅਸੀਂ।
ਤੁਹਾਡਾ ਵੀ ਇੱਕ ਕਮਰੇ ਦਾ ਘਰ ਹੈ?
ਬੜੀ ਮੁਸ਼ਕਲ ਕੱਢੇ। ਹਾਂ, ਇੱਕੋ ਹੀ ਕਮਰਾ, ਉਹ ਵੀ ਬ- ਬੜੀ ਮੁਸ਼ਕਲ ਹੈ, ਚੁੱਕ ਚੁਕਾ ਕੇ ਤੇ ਉਹ ਵੀ ਬਹਿ ਗਈ ਸਾਰਾ ਕੁਝ ਆ ਪੈ ਗਈ ਸਾਡੀ, ਜਿੱਥੇ ਕੱਪੜਾ ਨਹੀਂ ਕੋਈ ਬਚਿਆ ਨਹੀਂ। ਭੁੱਖੇ ਆਏ ਰਹੇ ਕਿੰਨੇ ਗਏ, ਰੋਟੀ ਕਿੱਥੋਂ ਖਾਈਏ, ਕਿੰਨੇ ਕੁ, ਬੜੀ ਮੁਸ਼ਕਲ ਹੈ।
ਤੇ ਬੱਚੇ ਕੀ ਕਰਦੇ ਐ?
ਬੱਚਾ ਦਿਹਾੜੀ ਲਾਉਂਦਾ, ਉਹ ਕਲੀ ਦਾ ਕੰਮ ਕਰਦਾ, ਉਹ ਵੀ ਨਹੀਂ ਕਦੇ ਕੰਮ ਚੱਲਣ ਡਿਆ, ਕਿਤੇ ਵੀ ਨਹੀਂ ਕਿਤੇ। ਵਿਚਾਰਾ ਪਿਓ ਮਰ ਗਿਆ ਦਾ ਇਹਨਾਂ ਦਾ।
ਵਿਧਵਾ ਹੋ ਤੁਸੀਂ?
ਹਾਂਜੀ, ਵਿਧਵਾ ਹੈ ਮੈਂ।
ਕਿੰਨੇ ਸਾਲ ਹੋ ਗਏ
ਤੀਹ ਸਾਲ ਹੋ ਗਿਆ ਜੀ।
ਤੁਹਾਡੇ ਆਦਮੀ ਨੂੰ ਗਿਆ?
ਹਾਂਜੀ।
ਬਹੁਤ ਔਖੀ ਜ਼ਿੰਦਗੀ ਕੱਟੀ ਹੈ।
ਬੜੀ ਜ਼ਿੰਦਗੀ ਕੱਢੀ ਹੈ ਸਾਹਿਬ ਜੀ ਮੈਨੂੰ।
ਫਰੀਦਪੁਰ ਵਾਲੀ ਕਲੋਨੀ 'ਚ ਮੌਜੂਦ ਆ ਇਸ ਵੇਲੇ, ਦੀਨਾ ਨਗਰ ਦੇ ਨੇੜੇ ਪੈਂਦਾ ਇਹ ਪਿੰਡ ਹੈ ਔਰ ਇੰਨੀ ਮਾਰ ਪਾਣੀ ਦੀ ਪਈ ਹੈ ਗਰੀਬਾਂ ਨੂੰ। ਇਹ ਗਰੀਬਾਂ ਦੀ ਕਲੋਨੀ ਹੈ। ਇਹ ਮਿਲੇ ਹੋਏ ਸਰਕਾਰ ਤੋਂ ਪਲਾਟ ਸੀਗੇ ਜਿੱਥੇ ਮਾੜਾ ਮਾੜਾ ਤਿਲ ਤਿਲ ਕਰਕੇ ਇੱਟਾਂ ਜੋੜ ਕੇ ਆਪ ਹੀ ਘਰ ਇਹਨਾਂ ਗਰੀਬਾਂ ਨੇ ਪਾਏ ਔਰ ਬਹੁਤ ਗਰੀਬੀ ਦੇ ਪਰਿਵਾਰ ਨੇ। ਆ ਦੇਖੋ, ਕਿ ਕਿੰਨੀ ਮਾਰ ਮਾਰੀ ਹੈ ਪਾਣੀ ਨੇ ਕਿ ਹਾਂਜੀ ਹਾਂਜੀ ਦਿਖਾ ਮੇਰਾ ਵੀਰ ਦਿਖਾ।
ਸਰ ਅੰਦਰ ਥੋੜੀ ਨਜ਼ਰ ਮਾਰੋ, ਕੰਧਾਂ ਵੀ ਬਹਿ ਗਈ ਦੀਆਂ ਸਰ।
ਕੀ ਨਾਮ ਕੀ ਹੈ ਤੁਹਾਡਾ?
ਬੱਬੀ।
ਹੈ ਬੱਬੀ?
ਬੱਬੀ ਕੁਮਾਰ। ਹਾਂਜੀ।
ਕੀ ਕੰਮ ਕਰਦੇ ਹੋ ਬੱਬੀ ਤੁਸੀਂ?
ਦਿਹਾੜੀ ਧੱਪਾ ਜੀ।
ਦਿਹਾੜੀ ਕਰਦੇ ਹੋ?
ਹਾਂਜੀ।
ਤਾਂ ਇਹ ਦੇਖੋ ਕਿ ਸਿਰਫ ਇੱਕ ਕਮਰੇ ਦਾ ਇਹ ਇਹਦਾ ਘਰ ਹੈ ਔਰ ਭਾਂਡਿਆਂ ਦਾ ਹਾਲ ਕੀ ਹੋ ਗਿਆ।
ਸ
ਚਲੋ ਇਹ ਸ਼ਾਇਦ ਧੋਤੇ ਜਾਣ, ਬਾਅਦ ਚ ਰੀਹੈਬ ਹੋ ਜਾਏ।
ਸਰ ਆਹ ਦੇਖੋ ਅੰਦਰ
ਕੱਪੜਾ ਨਹੀਂ ਬਚਿਆ ਕੁਝ ਔਰ ਸਮਾਨ ਜਿੰਨਾ ਸੀਗਾ ਵਿਚਾਰੇ ਕੋਲੇ ਸਾਰਾ ਸਮਾਨ ਜਿਹੜਾ ਉਹ ਪਾਣੀ ਦੀ ਮਾਰ ਹੇਠ ਆਇਆ ਔਰ ਸਭ ਕੁਝ ਹੀ ਇੰਨਾ ਹੀ ਇਹਦੇ ਕੋਲ ਸੀ।
ਸਾਰਾ ਗਿੱਲਾ ਹੋ ਗਿਆ।
ਔਰ ਉੱਤੇ ਛੱਤ ਦੇਖੋ ਕਿ ਕਿੰਜ ਕੱਚੀ ਬਾਲਿਆਂ ਵਾਲੀ ਇਹਨੇ ਛੱਤ, ਬਾਂਸ ਪਾ ਕੇ ਇਹਨੇ ਛੱਤ ਤਿਆਰ ਕੀਤੀ ਆਪਦੇ ਰਹਿਣ ਨੂੰ ਔਰ ਸਭ ਕੁਝ ਹੀ ਇਹਦਾ ਇਹਦੇ ਵਿੱਚ ਗਲ ਗਿਆ, ਖਰਾਬ ਹੋ ਗਿਆ।
ਕੱਚੀ ਬਾਲਿਆਂ ਵਾਲੀ ਸਰ, ਬਾਂਸ ਪਾਏ ਦੇ ਨੇ
ਗੱਦੇ ਦੇਖੋ ਤੁਸੀਂ ਗਲੇ ਪਏ ਆ, ਗੱਦੇ ਖਰਾਬ ਹੋਏ ਪਏ ਆ ਔਰ ਜਿਹੜਾ ਮਾੜਾ ਮੋਟਾ ਸਮਾਨ ਸੀਗਾ ਇੰਨਾ ਗਾਰ ਆਪਦੇ ਪਿੱਛੇ ਬੁਰਾ ਹਾਲ ਜਿਹੜਾ ਉਹ ਪਾਣੀ ਛੱਡ ਗਿਆ ਕਿ ਇਹ ਕਿਵੇਂ ਵਿਚਾਰੇ ਬਸਰ ਕਰਨਗੇ, ਕਿਵੇਂ ਰਹਿਣਗੇ ਆਪਦੀ ਜ਼ਿੰਦਗੀ ਇੱਥੇ ਔਰ ਦੁਬਾਰਾ ਰੀਹੈਬ ਕਿਵੇਂ ਹੋਊਗੀ ਇਹਨਾਂ ਦੀ।
ਸਰ। ਇੱਧਰ ਮਾਰੋ, ਦੇਖੋ ਸਾਰੀਆਂ ਕੰਧਾਂ ਬਹਿ ਗਈਆਂ ਪਈਆਂ। ਇੱਧਰ ਦੇਖੋ ਸਰ ਜੀ,
ਇਹ ਦੇਖੋ ਕੀ ਹਾਲਾਤ ਬਣੇ ਆ।
ਦੇਖੋ ਸਰ ਸਭ ਕੁਝ ਟੀਵੀ ਸ਼ੀਵੀ।
ਟੀਵੀ ਵਿਚਾਰੇ, ਟੀਵੀ ਕਿੰਨੇ ਦਾ ਲਿਆ ਸੀ?
ਹਾਂਜੀ, ਇਹ ਮਤਲਬ ਦਸ ਬਾਰਾਂ ਹਜ਼ਾਰ ਰੁਪਏ ਦਾ ਉਦੋਂ ਲਿਆ ਸੀ ਤੇ ਇਹ ਲਾਇਆ ਵੀ ਨਹੀਂ ਅਜੇ ਤੱਕ, ਕਿ ਉੱਪਰ ਤਵਾ ਲਾਉਣ ਜੋਗੇ ਪੈਸੇ ਨਹੀਂ ਤੇ ਸਰ ਅਜੇ ਨਹੀਂ ਲਾਇਆ, ਖਰਾਬ ਹੋ ਗਿਆ, ਡਿੱਗ ਡੁੱਗ ਗਿਆ।
ਹਾਂ, ਹੁਣ ਤਾਂ ਖਰਾਬ ਹੋ ਗਿਆ ਹੁਣ ਇਹਦੇ 'ਚ ਕੁਛ ਨਹੀਂ, ਟੀਵੀ ਦਾ ਟੀਵੀ ਨਹੀਂ ਰਿਹਾ।
ਹਾਂਜੀ ਹਾਂਜੀ
ਕੰਧ ਵੀ ਬਹਿ ਗਈ ਹੈ ਸਾਡੀ ਇੱਧਰੋਂ ਕੰਧ।
ਕੰਧ ਵੀ ਬਹਿ ਗਈ।
ਸਰ, ਇਹ ਦੇਖੋ ਨਾ, ਇੱਧਰ ਨਜ਼ਰ ਮਾਰੋ, ਸਾਰਾ ਪਿੱਛੋਂ ਝੁਕ ਗਿਆ ਕਿੰਨਾ, ਮਤਲਬ ਇਹ ਦੇਖੋ
ਹਾਂ, ਇਹ ਤਾਂ ਨੀਆਂ ਨੀਆਂ 'ਚ ਪਾਣੀ ਪੈ ਗਿਆ, ਬਿਲਕੁਲ ਝੁਕ ਗਿਆ। ਤੇ ਫੜ ਫੁੜ ਕੇ ਪੈਸੇ ਕਿਸੇ ਤੋਂ ਬਣਾਇਆ ਸੀਗਾ, ਔਖਾ ਬਣਾਇਆ ਸੀ।
ਸਰ। ਹਾਂਜੀ ਹਾਂਜੀ ਸਰ, ਅੱਜ ਪੰਜ ਛੇ ਮਹੀਨੇ ਹੋਇਆ ਬਣਾਏ ਤੇ ਸਾਰਾ ਬੇੜਾ ਗਰਕ ਹੋ ਗਿਆ।
ਰੋ ਨਾ ਮੇਰੇ ਵੀਰ, ਕੋਈ ਗੱਲ ਨਹੀਂ, ਮਹਾਰਾਜ ਭਲੀ ਕਰਨਗੇ, ਸਭ ਠੀਕ ਹੋ ਜਾਊਗਾ।
ਅਜੇ ਮੇਰਾ ਇੱਕ ਛੋਟਾ ਵੱਡਾ ਲੜਕਾ, ਉਹ ਵੀ ਸਰ ਬੜਾ ਮਤਲਬ ਦਿਮਾਗ ਤੋਂ ਇੱਦਾਂ ਹੀ ਆ, ਉਹਦਾ ਵੀ ਟਰੀਟਮੈਂਟ ਚੱਲਣ ਡੇ ਦਾ ਸੀ। ਉਹਦੀ ਜੋ ਵੀ ਕੰਮ ਮਤਲਬ ਪੇਪਰ ਪੂਪਰ ਸੀ ਸਾਰੇ ਗਿੱਲੇ ਰੋੜ ਰੋੜ ਗਏ, ਦੱਸਦੇ ਰਹੇ ਹਾਂ ਅਸੀਂ।
ਕਰਜ਼ਾ
ਸਾਰਾ ਵਿਆਜੂ ਚੁੱਕ ਕੇ ਪੈਸੇ ਲਿਆ ਕੇ ਤੇ ਫਿਰ ਮਤਲਬ ਮਕਾਨ ਬਣਾਇਆ ਸੀ।
ਇਹ ਅੱਜ ਵੀ ਇਹ ਚੋਂਦੀ ਵੀ ਇੱਥੋਂ ਵੀ ਇਹ ਵੀ ਲੱਗੇ ਨੇ, ਕੱਲ ਵੀ ਚੋਂਦੇ ਰਹੇ।
ਤਾਂ ਦੇਖੋ ਇਹ ਗੱਲ ਹੈ ਕਿ ਅਸੀਂ ਹਰ ਹਰ ਵਰਗ ਦਾ ਸਾਨੂੰ ਸਮਝਣਾ ਪਊਗਾ ਦੁੱਖ। ਇਹਨਾਂ ਦਾ ਦੁੱਖ ਜਿਹੜਾ ਹੈ ਕਿ ਇਹ ਇਹ ਮਸਾਂ ਹੀ ਪਾਇਆ ਹੈ, ਦੇਖਣ 'ਚ ਤੁਹਾਨੂੰ ਜੋ ਲੱਗ ਰਿਹਾ, ਅਜੇ ਕੰਧਾਂ ਪਲਸਤਰ ਨਹੀਂ ਕੀਤੀਆਂ, ਛੱਤ ਦੇਖੋ ਗਰੀਬ ਦੀ ਕਿ ਛੱਤ ਵਿਚਾਰੇ ਨੇ, ਔਰ ਪਾਣੀ ਇੰਨੀ ਤੇਜ਼ੀ ਨਾਲ ਆਇਆ ਕਿ ਕਿਸੇ ਵੇਲੇ ਵੀ ਹੁਣ ਡਿੱਗ ਸਕਦਾ ਇਹ।
ਸਰ ਉੱਦਾਂ ਹੀ ਖੁੱਡੇ ਪਏ ਦੇ ਸਰ।
ਇਹ ਕਿੱਥੋਂ ਤੱਕ ਪਾਣੀ ਆ ਗਿਆ ਸੀ? ਇਹ
ਸਰ ਉਹ ਉੱਪਰ ਤੱਕ ਪਾਣੀ ਜਾਂ ਗੱਦਿਆਂ ਤੋਂ ਵੀ ਉੱਪਰ ਤੱਕ ਪਾਣੀ।
ਗੱਦਿਆਂ ਤੋਂ ਉੱਤੋਂ ਤੱਕ ਸੀਗਾ।
ਹਾਂਜੀ ਹਾਂਜੀ, ਇਹ ਤਰੇ ਦਾ ਹੀ ਸਾਰਾ ਕੁਛ ਮੁੰਦਾ ਹੋ ਗਿਆ ਤੇ ਇਹ ਫਿਰ ਆ ਕੇ ਰੱਖਿਆ ਚੁੱਕ ਸਾਰਾ ਹੀ।
ਤੇ ਤੁਸੀਂ ਕਿਵੇਂ ਬਚੇ, ਜਾਨ ਕਿਵੇਂ ਬਚਾਈ?
ਮਤਲਬ ਕਿ ਜਦੋਂ ਪਾਣੀ ਆਇਆ ਅਸੀਂ ਤੁਸੀਂ ਤੇ ਚੱਲ ਗਏ, ਫਿਰ ਬਾਅਦ ਸਰਪੰਚ ਦੇ ਘਰ ਚਲੇ ਗਏ।
ਹੂੰ
ਉਹਨਾਂ ਨੇ ਸਰਪੰਚ ਨੇ ਬੁਲਾ ਲਿਆ ਕਿ ਇੱਥੇ ਆ ਜਾਓ ਤੁਸੀਂ, ਤੁਹਾਡਾ ਬਹੁਤਾ ਬੁਰਾ ਹਾਲ ਹੈ। ਮੈਂ ਬੱਚੇ ਲੈ ਕੇ ਉੱਥੇ ਚਲ ਗਿਆ। ਮੇਰੇ ਕੋਲ ਤਰਪਾਲ ਲਾਉਣ ਜੋਗੇ ਵੀ ਨਹੀਂ ਪੈਸੇ ਸੀ ਤੇ ਮੈਂ ਕਿਸੇ ਦੇ ਤਰਪਾਲ ਦੇ ਵਿੱਚ ਇੱਕ ਮੰਜਾ ਡਾਹਿਆ ਦਾ ਉੱਥੇ।
ਤੇ ਹੁਣ ਕਿੱਥੇ ਸੌਂਦੇ ਹੋ ਤੁਸੀਂ?
ਹੁਣ ਪਿੰਡ ਦੇ ਸਰਪੰਚ ਦੇ ਘਰ, ਮਤਲਬ ਕਿ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਇੱਥੇ ਆਪਣੇ ਬੱਚੇ ਲੈ ਕੇ ਇੱਥੇ ਆ ਜਾ ਤੇ ਚਲੋ ਇੱਥੇ ਮੱਛਰ ਮੁੱਛਰ ਕੱਟਦਾ ਜਾਂ ਕੋਈ ਸੱਪ ਸਪੋਲੀਆ ਬਹੁਤ ਜ਼ਿਆਦਾ।
ਚੱਲ ਰੋ ਨਾ ਮੇਰੇ ਵੀਰ, ਕੋਈ ਗੱਲ ਨਹੀਂ, ਤਕੜਾ ਹੋ ਤੂੰ।
ਹਾਂਜੀ
ਇਹ ਘਰ ਦੀ ਆਪਦੀ ਨੂੰ ਕਿਵੇਂ ਤਕੜਾ ਕਰੇਂਗਾ ਜੇ ਤੂੰ ਹੀ ਰੋਣ ਲੱਗ ਜਾਏਗਾ ਤਾਂ?
ਸਰ, ਦਿਲ ਤਾਂ ਦੁਖਦਾ ਹੀ ਹੈ, ਮਗਰ ਔਖੇ ਹੋ ਕੇ ਪਾਏ ਦਾ ਤੇ
ਜਿੰਨਾ ਸਮਾਨ ਸਾਰਾ ਖਰਾਬ ਹੋ ਗਿਆ, ਮੁੜ ਕੇ ਕਿੱਥੋਂ ਲੈਣਾ ਸੀ? ਮੁੜ ਕੇ ਨਹੀਂ ਇਹ ਸਾਡੇ ਕੋਲ ਲੈਣ ਹੀ ਨਹੀਂ ਹੋਣਾ।
ਕਦੇ ਦਿਹਾੜੀ ਲੱਗਦੀ ਹੈ ਸਰ, ਕਦੇ ਨਹੀਂ ਲੱਗਦੀ। ਪਿੰਡ ਥਾਂ ਆ, ਪਿੰਡਾਂ ਥਾਵਾਂ ਦੇ ਵਿੱਚ ਇੰਨਾ ਕੰਮ ਵੀ ਹੈ ਨਹੀਂ
ਅੱਗੇ ਗਰੀਬੀ, ਹੋਰ ਜ਼ਿਆਦਾ ਗਰੀਬ ਹੋ ਗਏ ਅਸੀਂ।
ਸਮਾਨ ਬਚਿਆ ਕੁਛ ਨਹੀਂ,
ਸਰ।
ਕੁਛ ਨਹੀਂ ਬਚਿਆ,
ਸਾਰਾ ਸਾਰਾ ਸਰ
ਸਾਰਾ ਖਰਾਬ ਹੋ ਗਿਆ।
ਸਭ ਖਰਾਬ ਹੋ ਗਿਆ।
ਧੋ ਧੋ ਕੇ, ਉਹ ਦੇਖੋ ਬਾਹਰ ਧੋ ਧੋ ਕੇ ਗਾਰ ਚੋਂ ਕੱਢ ਕੱਢ ਧੋ ਧੋ ਕੇ ਤੇ ਉਹੀ ਪਾਣ ਡੇ ਦੇ ਆ
ਗਾਰ ਚੋਂ ਕੱਢ ਕੱਢ ਕੇ ਕੱਪੜੇ ਫੇਰ ਧੋਤੇ ਆ।
ਅਸੀਂ ਤੇ ਤੰਬੂ ਵੀ ਕਿਸੇ ਦਾ ਲਾ ਕੇ ਤੇ ਬੈਠੇ ਹਾਂ, ਤੰਬੂ ਵੀ ਕਿਸੇ ਦਾ ਮੈਂ ਸਬਜ਼ੀ ਲਾ ਕੇ ਬੈਠੇ ਤੇ ਤੁਸੀਂ ਦੇ ਉੱਤੇ ਸਾਡਾ ਤੇ ਜਾ ਤਰਪਾਲ ਵੀ ਇੰਨੀ।
ਹਾਂਜੀ, ਤੁਹਾਡਾ ਘਰ ਸਾਹਮਣੇ ਹੈ?
ਹਾਂਜੀ, ਇੱਧਰ ਆ ਪਾਣੀ 'ਚ ਸਾਡਾ ਘਰ ਜੀ। ਬੁਰਾ ਹਾਲ ਆ, ਵਿਧਵਾ ਆ ਮੈਂ, ਬੱਚਾ ਦਿਹਾੜੀਦਾਰ ਕਲੀ ਦਾ ਕੰਮ ਕਰਦਾ, ਉਹ ਵੀ ਨੀ ਕਿਤੇ ਲੱਗਣ ਡਿਆ, ਤਿੰਨ ਚਾਰ ਮਹੀਨੇ ਹੋਏ ਵਿਹਲੇ ਬੈਠੇ ਨੂੰ। ਭੁੱਖੇ ਆਈ ਰਹੇ, ਕਿੰਨੇ ਗਏ, ਰੋਟੀ ਕਿੱਥੋਂ ਖਾਈਏ, ਕਿੰਨੇ ਕੁ, ਬੜੀ ਮੁਸ਼ਕਲ ਹੈ, ਬੜੇ ਔਖੇ ਆਈ।
ਸਾਰਾ। ਜਿੱਦਾਂ ਦੀ ਪਾਣੀ ਦੀ ਮਾਰ ਵੱਜੀ ਦੀ ਆ, ਹਜੇ ਕੋਈ ਤਿੰਨ ਚਾਰ ਮਹੀਨੇ ਤੱਕ ਕਿਤੇ ਦਿਹਾੜੀ ਧੱਪਾ ਵੀ ਨਹੀਂ ਲੱਭਣਾ, ਕਿਉਂਕਿ ਸਭ ਨੂੰ ਵੱਜੀ ਹੈ ਤੇ ਕੀ ਕਰੇਗਾ ਕੋਈ।
ਕੋਈ ਚੀਜ਼ ਹੀ ਨਹੀਂ ਬਚੀ ਵੀ ਕੀ ਕਰੀਏ।
ਇੱਥੇ ਸਾਰਿਆਂ ਨਾਲ ਇਹ ਜਿੰਨੇ ਘਰ ਸਾਰਿਆਂ ਨਾਲ ਇੱਦਾਂ ਹੀ ਹੋਇਆ।
ਰੁੜ ਚੱਲੇ ਸਾਹ ਨੂੰ ਬੜੀ ਮੁਸ਼ਕਲ ਕੱਢਿਆ, ਰੁੜ ਕੇ ਰਹੇ ਅਸੀਂ, ਬੜੀ ਮੁਸ਼ਕਲ ਹੋਈ।
ਮਤ ਹੈ, ਕੋਈ ਗੱਲ ਨਹੀਂ। ਤੇਰਾ ਕੋਈ ਨੰਬਰ ਹੈਗਾ ਵੀਰ? ਤੂੰ ਆਪਦਾ ਨੰਬਰ ਜੇ ਕੋਈ ਹੈਗਾ ਤਾਂ ਬੋਲ ਦੇ, ਤੇਰਾ ਨੰਬਰ ਬੋਲ ਦੇ, ਜੇ ਕੋਈ ਖੌਰੇ ਕੋਈ ਆਵੇ, ਕੋਈ ਤਾਂ ਆਊਗਾ ਤੇਰੇ ਕੋਲੇ, ਕੋਈ ਮਦਦ ਕਰਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਨੰਬਰ ਬੋਲ ਦਿਓ।
ਸਤਾਸੀ ਪੱਚੀ ਪਚਾਸੀ ਸਤੱਤਰ ਛੱਤੀ, ਪੱਚੀ ਪਚਾਸ, ਹਾਂਜੀ, ਪਚਾਸੀ ਸਤੱਤਰ ਛੱਤੀ।
ਸਤਾਸੀ ਪੱਚੀ ਪਚਾਸੀ ਸਤੱਤਰ ਛੱਤੀ, ਇਸ ਨੰਬਰ ਤੇ।
ਹਾਂਜੀ।
ਮਾਤਾ, ਤੁਹਾਡਾ ਘਰ ਕਿਹੜਾ, ਆਪਾਂ ਉਹ ਦੇਖਦੇ ਹਾਂ।
ਹਾਂਜੀ,
ਇਸ ਇਸ ਮਾਤਾ ਦਾ ਘਰ ਦੇਖਦੇ ਹਾਂ। ਔਰ ਇਹ ਸਾਰੇ ਦਿਹਾੜੀਦਾਰ ਲੋਕ ਨੇ। ਅਸੀਂ ਵੱਡੇ ਟਰੈਕਟਰਾਂ ਵਾਲੇ, ਉਹ ਵੀ ਨੁਕਸਾਨ ਹੈ, ਉਹ ਬਹੁਤ ਵੱਡਾ ਉਹਨਾਂ ਦਾ ਕਰੋੜਾਂ ਦਾ ਨੁਕਸਾਨ ਹੈ। ਕਿਸੇ ਦਾ ਘਰ ਢਹਿ ਗਿਆ, ਕਿਸੇ ਦਾ ਕੁਛ ਹੈ। ਗਰੀਬ ਦਾ ਜਿਹਦਾ ਜਿੰਨਾ ਸਰਮਾਇਆ ਤੇ ਸਰਦਾ, ਉਹਦਾ ਉਨਾ ਹੀ ਨੁਕਸਾਨ ਹੈ ਵੱਡਾ, ਉਨਾ ਹੀ ਬੁਰਾ ਹਾਲ ਹੈ ਉਹਦਾ। ਤੁਹਾਡਾ ਤੁਹਾਡਾ ਵੀ ਇੱਕ ਕਮਰੇ ਦਾ ਘਰ ਹੈ?
ਪਾਣੀ 'ਚ ਬੜੀ ਮੁਸ਼ਕਲ ਕੱਢਿਆ। ਹਾਂ, ਇੱਕੋ ਹੀ ਕਮਰਾ, ਉਹ ਵੀ ਬ- ਬੜੀ ਮੁਸ਼ਕਲ ਹੈ, ਚੁੱਕ ਚੁਕਾ ਕੇ ਤੇ ਉਹ ਵੀ ਬਹਿ ਗਈ ਸਾਰਾ ਕੁਝ ਆ ਪੈ ਗਈ ਸਾਡੀ, ਜਿੱਥੇ ਕੱਪੜਾ ਨਹੀਂ ਕੋਈ ਬਚਿਆ ਪਾਣੀ ਸਭ ਕੁਝ।
ਚੱਲ ਰੋ ਨਾ, ਕੋਈ ਗੱਲ ਨਹੀਂ। ਪਾਉਣ ਵਾਲੇ ਕੱਪੜੇ ਵੀ ਨਹੀਂ ਹੈਗੇ। ਜੇ ਸੂਟ ਸਾਟ ਸਵਾ ਕੇ, ਇੱਕ ਭੈਣ ਨੇ ਕਿਹਾ ਸੀਗਾ ਕਿ ਸੂਟਾਂ ਦੀ ਸੇਵਾ, ਮੈਨੂੰ ਮੈਸੇਜ ਆਇਆ ਸੀਗਾ, ਮੈਂ ਉਹਦੇ ਨਾਲ ਗੱਲ ਕਰਕੇ ਦੇਖ ਲੈਣਾ, ਪਰ ਉਹ ਹੋ ਜੂਗੀ, ਚਲੋ ਉਹ ਬਾਅਦ ਚ ਆਪਾਂ ਕਰ ਲਾਂਗੇ।
ਹਾਂਜੀ,
ਕਿ ਇੱਕ ਸੰਗਰੂਰ ਤੋਂ ਭੈਣ ਸੀ, ਉਹਦਾ ਫੋਨ ਆਇਆ ਸੀ ਕਿ ਮੈਂ ਸੂਟ ਸੀ ਕੇ ਦੇ ਸਕਦੀ ਹਾਂ।
ਸਾਰਾ ਮਾਰੋ ਦੇਖੋ ਕੱਪੜੇ ਦੇ।
ਮੈਨੂੰ ਲੱਗਿਆ ਉਹਦੀ ਲੋੜ ਨਹੀਂ, ਮੈਂ ਮਨਾ ਕਰਤਾ ਸੀ।
ਹਾਂਜੀ
ਪਰ ਹਾਲੇ ਵੀ ਪਾਣੀ ਇਹਨਾਂ ਦੇ ਘਰ ਦੇ ਨਾਲ, ਤੁਸੀਂ ਦੇਖੋ ਕਿ ਸਾਰਾ ਪਾਣੀ ਜਿਹੜਾ ਅਜੇ ਇੱਥੋਂ, ਕਿਉਂਕਿ ਨਿਕਾਸੀ ਹੋ ਗਈ ਸੀ, ਖੜਾ ਹੈ ਅਜੇ।
ਹਾਂਜੀ, ਆ ਨਾਲ ਹਾਂਜੀ ਦੇਖੋ।
ਬਹੁਤ ਮੁਸ਼ਕ ਮਾਰ ਰਿਹਾ, ਸਮੈਲ ਬਹੁਤ ਆ ਰਹੀ ਹੈ, ਬੁਰਾ ਹਾਲ ਹੈ। ਔਰ ਸਾਹਮਣੇ ਸੜਕ ਪਾੜੀ ਹੋਈ ਹੈ, ਉੱਥੇ ਸ਼ਾਇਦ ਮੁਰੰਮਤ ਦਾ ਕੰਮ ਸ਼ੁਰੂ ਹੋ ਰਿਹਾ। ਪਰ ਇਹ ਮਾਤਾ ਦਾ ਘਰ ਤੁਸੀਂ ਦੇਖੋ, ਕਿ ਅੰਦਰ ਉਵੇਂ ਹੀ ਕੱਚਾ ਘਰ ਹੈ, ਲੈਂਟਰ ਪਾਇਆ ਮਾਤਾ ਕਿ ਨਹੀਂ?
ਅੱਬੀ ਵਿੱਚ ਕੋਈ ਸਾਹ ਪਿਆ ਨਹੀਂ, ਬੀਮ ਨਹੀਂ, ਕੁਛ ਨਹੀਂ, ਅੱਧਾ ਹੀ ਗੁਜ਼ਾਰਾ ਫੜ ਕੀਤਾ ਸੀ, ਕੁਛ ਨਹੀਂ, ਕੱਚਾ ਵਿੱਚ ਬਹਿ ਕੇ ਤੇ ਕੰਧਾਂ ਫਿਰ ਮਿੱਟੀ ਉੱਥੇ ਸੁੱਟੀ ਵਿੱਚ ਨੀਹਾਂ ਦੇ ਕਰਨੇ ਦੇ ਸਵੇਰ ਦੇ।
ਹਾਂ, ਔਰ ਕੱਚਾ ਘਰ ਹੈ ਉਵੇਂ ਹੀ ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਬੱਚੇ ਕੀ ਕਰਦੇ ਆ?
ਬੱਚਾ ਦਿਹਾੜੀ ਲਾਉਂਦਾ, ਉਹ ਕਲੀ ਦਾ ਕੰਮ ਕਰਦਾ, ਉਹ ਵੀ ਨਹੀਂ ਕਦੇ ਕੰਮ ਚੱਲਣ ਡਿਆ ਕਿਤੇ ਵੀ ਨਹੀਂ ਕਿਤੇ। ਵਿਚਾਰਾ ਪਿਓ ਮਰ ਗਿਆ ਦਾ ਇਹਨਾਂ ਦਾ।
ਵਿਧਵਾ ਹੋ ਤੁਸੀਂ?
ਹਾਂਜੀ, ਵਿਧਵਾ ਹੈ ਮੈਂ।
ਕਿੰਨੇ ਸਾਲ ਹੋ ਗਏ
ਤੀਹ ਸਾਲ ਹੋ ਗਿਆ ਜੀ
ਤੁਹਾਡੇ ਆਦਮੀ ਨੂੰ ਗਿਆ?
ਹਾਂਜੀ।
ਬਹੁਤ ਔਖੀ ਜ਼ਿੰਦਗੀ ਕੱਟੀ ਹੈ।
ਬੜੀ ਜ਼ਿੰਦਗੀ ਕੱਢੀ ਹੈ ਸਭ ਦੀ ਮੈਨੂੰ।
ਤੇ ਤੁਸੀਂ ਆਪ ਵੀ ਕੰਮ ਕਰਦੇ ਹੋ ਕਿਤੇ?
ਹੁਣ ਕਰਦੀ, ਹੁਣ ਨਹੀਂ ਹੁੰਦਾ ਮੇਰੇ ਕੋਲ।
ਹੁੰਦਾ ਨਹੀਂ?
ਹਾਂਜੀ, ਸਰੀਰ ਪਹਿਲੇ ਕਰਦੀ, ਹੁਣ ਨਹੀਂ ਹੁੰਦਾ।
ਪਹਿਲਾਂ ਕਰਦੇ ਰਹੇ ਹੋ? ਘਰਾਂ 'ਚ ਕੰਮ ਕਰਦੇ ਸੀ?
ਘਰੇ ਦੇ ਭਾਂਡੇ ਭੁੰਡੇ ਮਾਂਜਦੀ ਸੀ, ਚਿੱਟੀ ਕਦੇ ਪਿੰਡ ਕਦੇ, ਹੁਣ ਨਹੀਂ ਹੁੰਦਾ।
ਤੇ ਫਿਰ ਮੁੰਡਾ ਹੀ ਲਿਆ ਕੇ ਦਿੰਦਾ ਰੋਟੀ ਪਾਣੀ?
ਮੁੰਡਾ ਵੀ ਵਿਚਾਰਾ ਦਿਹਾੜੀ ਨਹੀਂ ਲੱਗਦੀ ਕਿਤੇ, ਕੁਛ ਨਹੀਂ, ਵਿਹਲਾ ਵਿਚਾਰਾ ਬੇਕਾਰ ਆ।
ਘਰੇ ਸਿਲੰਡਰ ਸਿਲੰਡਰ ਹੈਗਾ ਕੋਈ?
ਸਿਲੰਡਰ ਵੀ ਬੜੀ ਮੁਸ਼ਕਲ ਕਿਸੇ ਕੋਲ ਲਏ ਦਾ, ਉਹ ਵੀ ਮੁੱਕ ਗਿਆ ਦਾ, ਉਹ ਵੀ ਹੈਨੀ, ਰੁੜ ਰੁੜ ਗਿਆ।
ਦਾਣੇ ਹੈ ਨਹੀਂ?
ਦਾਣੇ ਵੀ ਹੈਨੀ। ਹੈਨੀ ਦਾਣੇ ਹੈਨੀ। ਕੱਲ੍ਹ ਦਾ ਰਾਸ਼ਨ ਦੇ ਕੇ ਤੇ ਖਾ ਬਣੇ ਦਾ ਤੇ ਖਾ ਲੈਂਦੇ।
ਹੂੰ ਤੇ ਪਕਾਉਣੇ ਕਿੱਥੇ ਹੋ ਤੁਸੀਂ? ਇੱਥੇ ਰਸੋਈ ਤਾਂ ਹੈ ਨਹੀਂ ਤੁਹਾਡੀ ਕੋਈ?
ਇਹ ਹੈਨੀ ਕੋਈ ਹੈ ਹੀ ਨਹੀਂ, ਸਭ ਕੁਛ ਤੁਹਾਨੂੰ।
ਬਾਹਰ ਪਕਾਉਣੇ ਹੋ ਜੀ ਹੈ?
ਹਾਂਜੀ ਹਾਂਜੀ।
ਤੇ ਰੋਟੀ ਪਾਣੀ ਕਿੱਥੋਂ ਹੁੰਦਾ ਫਿਰ?
ਆਉਂਦੇ ਬਾਹਰ ਸੇਵਾ ਵਾਲੇ ਦੇ ਜਾਂਦੇ। ਹਾਂਜੀ।
ਨਹੀਂ, ਹੁਣ ਤਾਂ ਸੇਵਾ ਵਾਲੇ, ਵੈਸੇ ਕਿੱਥੇ ਕਰਦੇ ਹੋ?
ਇਸ ਤਰ੍ਹਾਂ ਹੀ ਧਰ ਧੁਰ ਲੈਂਦੇ ਹਾਂ ਚੁੱਲ੍ਹਾ ਚੱਲਾ ਕੇ।
ਚੁੱਲ੍ਹੇ ਤੇ ਧਰ ਲੈਂਦੇ ਹੋ।
ਹਾਂਜੀ
ਤੇ ਰਾਸ਼ਨ ਉਹ ਜਿਹੜਾ ਸਰਕਾਰੀ ਆਉਂਦਾ?
ਹਾਂਜੀ ਹਾਂਜੀ ਆਉਂਦਾ ਕਿਸੇ ਮੌਕੇ, ਜਿਹੜਾ ਪੱਕੇ ਦਾ ਆਂਡੇ ਦਾ ਆ, ਫੁਲਕੇ ਫੁਲਕੇ ਪੱਕੇ ਦੇ ਆਂਡੇ, ਦਾਲ ਦੂਲ ਆ ਜਾਂਦੀ।
ਹਾਂ, ਨਹੀਂ ਨਹੀਂ, ਪਹਿਲਾਂ, ਹੁਣ ਤਾਂ ਨਹੀਂ, ਪਹਿਲਾਂ
ਪਹਿਲਾਂ ਦਿਹਾੜੀ ਦੂੜੀ ਲਾਉਂਦੇ ਸੀ, ਉਹ ਰੁੜ ਗਿਆ ਡਰਮੀਆਂ ਡਰਮੀਆਂ ਸਭ ਕੁਛ।
ਡਰਮੀ ਰੁੜ ਗਈ ਉਹ,
ਹਾਂਜੀ, ਸਭ ਕੁਝ ਹੀ ਰੁੜ ਗਿਆ।
ਗੱਦੇ ਵੀ ਗਏ ਖਰਾਬ।
ਇਹ ਸਾਰੇ ਖਰਾਬ ਇਹੋ ਹੀ ਆ ਜਿਹੜੇ ਬਾਕੀ ਰੁੜ ਰੜ ਗਏ ਪੱਧਰੇ।
ਇਹੀ ਹੈ ਬਸ ਕੱਪੜੇ ਲੀੜੇ?
ਕੱਪੜਾ ਕੋਈ ਨਹੀਂ ਹੈ। ਦੇਖੋ ਇਹ ਪੇਟੀ ਦੇਖੋ ਖਾਲੀ ਆ ਪਈ।
ਕੋਈ ਨਹੀਂ ਮਾਤਾ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ,
ਹਾਂਜੀ, ਇਹਦਾ ਤੁਸੀਂ ਕਹਿਣਾ ਚਾਹੁੰਦੇ ਨੇ। ਇਹ ਵੇਖ ਲਾ ਕੱਖ ਨਹੀਂ, ਕੱਖ ਨਹੀਂ, ਖਾਲੀ ਪੇਟੀ ਉਹ ਆ ਵੇਖ ਲਓ।
ਕੋਈ ਗੱਲ ਨਹੀਂ ਮਾਤਾ, ਕੋਈ ਗੱਲ ਨਹੀਂ, ਮੈਂ ਦੇਖ ਲਈ।
ਅੱਬੇ ਮੈਂ ਬਣਿਆ ਇੱਥੋਂ ਫੜਿਆ ਹੀ ਉਹ ਹੈ, ਪਾਣੀ ਪੂਣੀ ਦਿੱਤਾ ਹੀ ਤੇ ਉਹ ਪੀਣ ਦੇ ਨਹੀਂ, ਖਾਲੀ ਆ, ਮੰਜਾ ਨਹੀਂ ਕਿਤੇ, ਕੁਛ ਨਹੀਂ ਨਾ, ਇਹੋ ਹੀ ਉਹ।
ਹੋ, ਮੰਜਾ ਵੀ ਹੈ ਨਹੀਂ ਘਰੇ, ਬਸ ਇੱਥੇ ਹੀ ਪੈਂਦੇ।
ਹਾਂਜੀ, ਇੱਕ ਤੁਸੀਂ ਦੇ ਮੰਜਾ ਕਿਸੇ ਕੋਲ ਲੈ ਕੇ ਦਿਓ, ਮੈਂ ਡਾਇਆ ਦਾ ਟੁੱਟ ਉੱਥੇ ਤੁਸੀਂ ਦੇ ਲੈ ਕੇ, ਤਰਪਾਲ ਵੀ ਹੈਨੀ ਸਾਡੇ ਕੋਲ, ਕਿਸੇ ਦੀ ਪਾਰਟੀ ਦੀ ਲਈ ਦੀ।
ਹੁਣ ਸੌਂਨੇ ਕਿੱਥੇ ਉੱਤੇ ਤੁਸੀਂ? ਤੇ ਜ਼ਿੰਦਗੀ ਬਦ ਤੋਂ ਬੱਤਰ ਹੈ ਇੱਥੇ। ਹਾਲਾਤ ਪਹਿਲਾਂ ਹੀ ਇਹਨਾਂ ਦੇ ਕੋਈ ਬਹੁਤੇ ਚੰਗੇ ਨਹੀਂ ਸੀ।
ਹਾਂਜੀ ਹਾਂਜੀ।
ਕਾਮਿਆਂ ਦੇ, ਕੰਮ ਕਰਨ ਵਾਲੇ ਲੋਕਾਂ ਦੇ, ਕਿਰਤੀਆਂ ਦੇ ਘਰਾਂ ਦੇ ਇਸੇ ਹੀ ਹਾਲਾਤ ਹੁੰਦੇ ਐ। ਸ਼ਾਇਦ ਇਸ ਰਿਐਲਿਟੀ ਤੋਂ ਡੇਰਿਆਂ ਦੇ ਉੱਤੇ ਰਹਿਣ ਵਾਲੇ ਲੋਕ, ਕਲੋਨੀਆਂ 'ਚ ਰਹਿਣ ਵਾਲੇ ਲੋਕ, ਇਹਨਾਂ ਦਾ ਇਹੀ ਜੀਵਨ ਹੈ। ਪਰ ਜਦੋਂ ਪਾਣੀ ਆਇਆ ਤੇ ਉਹ ਮਾੜੀ ਮੋਟੀ ਇਹ ਬੱਝੀ ਹੋਈ ਆਸ, ਛੋਟੇ ਮੋਟੇ ਭੜੋਲੇ 'ਚ ਰੱਖੇ ਹੋਏ ਕੁਛ ਦਾਣੇ, ਦੋ ਕੁ ਗੱਦੇ, ਇੱਕ ਮੰਜਾ, ਕੁਛ ਕੱਪੜੇ, ਉਹ ਵੀ ਆਪਦੇ ਨਾਲ ਹੀ ਲੈ ਗਿਆ।
ਇਹ ਪੰਜਾਬ ਦੇ ਫਲੱਡ ਦੀ ਤਰਾਸਦੀ ਦੀ ਦਰਦਨਾਕ ਕਹਾਣੀ ਹੈ। ਇੱਥੇ ਖੜਨਾ ਮੁਸ਼ਕਲ ਹੈ, ਮੁਸ਼ਕ ਮਾਰ ਰਿਹਾ ਔਰ ਇਹ ਪਾਣੀ ਜਿਹੜਾ ਨੇੜੇ ਖੇਤਾਂ ਦੇ ਵਿੱਚ ਹੈ, ਸ਼ਾਇਦ ਕਈ ਦਿਨਾਂ ਤੱਕ ਹੁਣੇ ਨਹੀਂ ਨਿਕਲਣਾ। ਧੁੱਪਾਂ ਜਦੋਂ ਆਉਣਗੀਆਂ ਤਾਂ ਸਾੜ ਪੈਣਾ ਉਹ ਵੱਖਰਾ ਹੈ, ਪਰ ਰੱਬ ਨੇ ਇਹਨਾਂ ਨੂੰ ਸਾਡੇ ਨਾਲੋਂ ਕਿਤੇ ਤਕੜਾ ਬਣਾਇਆ। ਇਹ ਕੱਟ ਲੈਂਦੇ ਆ, ਅਸੀਂ ਨਹੀਂ ਕੱਟ ਸਕਦੇ। ਪਰ ਜੇ ਇਹ ਜ਼ਿੰਦਗੀਆਂ ਤਬਦੀਲ ਕਰ ਦਿੱਤੀਆਂ ਜਾਣ, ਭਾਵੇਂ ਐਨ ਜੀ ਓਜ਼, ਭਾਵੇਂ ਸਰਕਾਰ, ਭਾਵੇਂ ਕੁਛ ਬਾਹਰਲੇ ਵੀਰਾਂ ਦੇ ਜ਼ਰੀਏ, ਤੇ ਭਲਾ ਬਹੁਤ ਹੋਊਗਾ। ਕੈਮਰਾ ਪਰਸਨ ਮਲਕੀਤ ਸਿੰਘ ਤੇ ਹਰਪ੍ਰੀਤ ਸਿੰਘ ਦੇ ਨਾਲ Simranjotsinghmakkar, ਦੀਨਾਨਗਰ।